ਜੇ ਗੁਰੂ ਗੋਬਿੰਦ ਸਿੰਘ ਨੂੰ ਧਿਆਵਾਂਗੇ, ਉਹਦਾ ਰਾਜ ਵੀ ਆਏਗਾ, ਉਹਦਾ ਤਖਤ ਵੀ ਆਏਗਾ, ਉਹਦਾ ਤਿਆਗ ਵੀ ਆਏਗਾ, ਉਹਦੀ ਕੁਰਬਾਨੀ ਵੀ ਆਏਗੀ। ਸਾਡਾ ਵੀ ਦਿਲ ਕਰੇਗਾ ਅਸੀਂ ਕੌਮ ਤੋਂ, ਧਰਮ ਤੋਂ ਵਾਰੇ ਜਾਈਏ। ਉਹਦੇ 'ਚ ਤਿਆਗ ਹੈ ਬਾਈ। ਤੇ ਜਿਹੜਾ ਸਮਝੌਤਾ ਕਰਦਾ ਔਰੰਗਜ਼ੇਬ ਨਾਲ, ਐਸੇ ਨੂੰ ਕਿਸੇ ਨੂੰ ਧਿਆ ਲਓ। ਅੱਜ ਦੇ ਲੀਡਰ ਨੇ ਸਮਝੌਤਾ ਕਰਕੇ ਬਹਿ ਜਾਂਦੇ ਨੇ, ਨਾਲੇ ਕੌਮ ਨੂੰ ਸਮਝਾਉਂਦੇ ਨੇ, ਤੁਹਾਨੂੰ ਨਹੀਂ ਸਮਝ ਆਈ, ਇਹ ਤਾਂ ਬਹੁਤ ਵਧੀਆ ਲੀਡਰ ਹੈ, ਸਾਨੂੰ ਸਮਝਾਉਂਦੇ, ਤੁਹਾਨੂੰ ਸਮਝ ਨਹੀਂ ਆਈ, ਫਲਾਣੀ ਪਾਰਟੀ ਦਾ ਬੜਾ ਵਧੀਆ ਲੀਡਰ ਹੈ। ਕੌਮ ਕਹਿੰਦੀ ਆ ਉਹ ਲਾਹਨਤੀਆ, ਤੂੰ ਝੋਲੀ 'ਚ ਬਹਿ ਗਿਆ ਚਾਰ ਪੈਸਿਆਂ ਦੇ ਪਿੱਛੇ, ਲੀਡਰ ਇੱਕੋ ਹੀ ਹੈ ਆਪਣਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜਥੇਦਾਰ ਚੌਵਰਨਾਂ ਦਾ ਲੀਡਰ ਹੈ। ਉਹਦੀ ਜਥੇਦਾਰੀ ਤੋਂ ਬਿਨਾਂ ਕੋਈ ਹੋਰ ਹੈ? ਜੋ ਉਹਦੇ ਨਕਸ਼ੇ ਕਦਮ ਤੇ ਚੱਲੇਗਾ ਉਹ ਜਥੇਦਾਰ ਹੈ ਸਾਡਾ। ਚਾਰੇ ਵਰਨਾਂ ਦਾ, ਪੂਰੇ ਹਿੰਦਤਵ ਦਾ, ਪੂਰੇ ਇਸਲਾਮ ਦਾ, ਪੂਰੇ ਸਿੱਖ ਦਾ ਇੱਕੋ ਹੀ ਲੀਡਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ। ਅੱਜ ਮੰਨ ਲਓ, ਕੱਲ ਮੰਨ ਲਓ, 200 ਸਾਲਾਂ ਨੂੰ ਮੰਨ ਲਓ, 400 ਨੂੰ ਮੰਨ ਲਿਆ ਜੀ, ਕਿਉਂਕਿ ਉਹ ਕਿਸੇ ਨਾਲ ਪੱਖਪਾਤ ਨਹੀਂ ਕਰਦਾ ਭਾਈ, ਧੱਕੇ ਨਾਲ ਨਹੀਂ ਹੈ। ਸਾਰਾ ਬਲੀਦਾਨ ਹਿੰਦੁਤਵਾ ਲਈ, ਮਜਲੂਮ ਮੁਸਲਮਾਨਾਂ ਲਈ, ਮਜਲੂਮ ਸਿੱਖਾਂ ਲਈ ਦਿੱਤਾ ਹੈ। ਕਿਤੇ ਆਪਦੇ ਪਰਿਵਾਰ ਲਈ ਬਲੀਦਾਨ ਥੋੜੀ ਨਾ, ਹਿੰਦ ਲਈ ਬਲੀਦਾਨ ਹੈ। ਤੇ ਅਸੀਂ ਤਾਂ ਨਾ ਸ਼ੁਕਰੇ ਹਾਂ ਜੇ ਉਹਨੂੰ ਕਵਾਂਗੇ ਵੀ ਸਾਡਾ ਨਹੀਂ ਹੈਗਾ ਜੀ ਉਹ ਗੁਰੂ। ਨਮਕ ਖਾ ਕੇ ਨਮਕ ਹਰਾਮੀ ਨਹੀਂ ਕਰੀਦੀ ਹੁੰਦੀ। ਗੁਰੂ ਨੇ ਕਿਹਦੇ ਪਿੱਛੇ ਪਹਿਰਾ ਦਿੱਤਾ ਹੈ? ਸਾਰਾ ਪਰਿਵਾਰ ਤਖਤ ਬਖਤ ਵਾਰਤਾ, ਸਾਰੇ ਹਿੰਦ ਲਈ ਦਿੱਤਾ ਉਹਨਾਂ ਪਹਿਰਾ, ਸਾਡਾ ਕਿਉਂ ਨਹੀਂ ਹੈਗਾ ਜਥੇਦਾਰ ਬਈਓ? ਸੋ ਸਾਰੇ ਚਾਰ ਬੰਦੇ ਉੱਠ ਕੇ ਰਾਜ ਦੇ ਭੁੱਖੇ ਝੂਠੇ ਬੰਦੇ ਚੀਜ਼ਾਂ ਪੈਦਾ ਕਰਦੇ ਹੋ, ਤਾਂ ਸਾਰੇ ਚੌਵਰਨਾਂ ਦਾ ਜਥੇਦਾਰ ਹੈ ਜੀ, ਮੰਨੋ ਉਹਨੂੰ। ਨਹੀਂ ਮੰਨਦੇ ਕੋਈ ਨਹੀਂ, ਹੌਲੀ ਹੌਲੀ ਕੁਦਰਤ ਮਨਾ ਦੇਗੀ। ਲੜਾਈ ਹੋ ਜਾਂਦੀ ਪਿਓ ਪੁੱਤ ਦੀ, ਆਉਣਾ ਤਾਂ ਘਰ ਹੀ ਹੈ। ਤੇ ਜਦੋਂ ਮਹਾਰਾਜ ਨੇ ਕਹਿ ਦਿੱਤਾ ਪ੍ਰਥਮੈ ਨਾਨਕ ਚੰਦ ਜਗਤ ਭਇਓ ਆਨੰਦ ਤਾਰਨ ਮਨੁੱਖ ਜਨ, ਕਲਯੁਗ ਦਾ ਇੱਕੋ ਹੀ ਮੁਖੀ ਹੈ, ਆ ਜਾਓਗੇ ਹੌਲੀ ਹੌਲੀ। ਜਿਹੜੇ ਸਮੇਂ ਸਿਰ ਮੁੜ ਜਾਣਗੇ ਘਰ ਉਹ ਵੀ ਠੀਕ ਹੈ, ਘਰ ਮੁੜੇ ਬਿਨਾਂ ਸਾਡਾ ਸਾਰਿਆਂ ਦਾ ਇੱਕੋ ਘਰ ਹੈ, ਥਿਰ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ। ਤੇ ਜਿਹੜੇ ਜੇ ਕੋਈ ਕਹਿੰਦਾ ਨਹੀਂ ਅਜੇ ਕੋਈ 200-400 ਸਾਲ ਹੋਰ ਜੂਨਾਂ ਵੇਖ ਲਈਏ ਆ ਜਾਂਗੇ, ਤੇ ਉਹਦੀ ਮਰਜ਼ੀ। ਜਿਹੜਾ ਕਹਿੰਦਾ ਜੀ ਵੇਖ ਲਿਆ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇ, ਸਾਨੂੰ ਲੇਖੇ ਵਿੱਚ ਲੈ ਲਓ, ਮੋੜ ਲਓ ਸੱਚੇ ਪਾਤਸ਼ਾਹ। ਸੋ ਇਸ ਕਰਕੇ ਅਵਸਰ ਨੂੰ ਗਵਾਓ ਨਾ, ਸ਼ਬਦ ਦੇ ਧਾਰਨੀ ਬਣੋ। ਐਸੇ ਗੁਰੂ ਪੀਰ ਨੂੰ ਪੂਜੋ ਜਿਹਦੇ ਕੋਲ ਤਿਆਗ ਵੀ ਹੈ, ਬਲਿਦਾਨ ਵੀ ਹੈ, ਦੌਲਤ ਵੀ ਹੈ, ਸ਼ੋਹਰਤ ਵੀ ਹੈ, ਜਪੀ ਵੀ ਹੈ, ਤਪੀ ਵੀ ਹੈ, ਨੌ ਨਿਧੀਆਂ ਰਿੱਧੀਆਂ ਸਿੱਧੀਆਂ ਦਾ ਮਾਲਕ ਹੈ। ਜਿਹਨੂੰ ਪੂਜੋਗੇ ਉਹਦੀ ਰੇਂਜ ਸਾਡੇ ਤੇ ਕੰਮ ਕਰੇਗੀ, ਸਾਡੇ ਚੋਂ ਆਪੇ ਹੀ ਆ ਜਾਣਾ। ਤੇ ਜੇ ਪੂਜੋ ਹੀ ਇਹੇ ਜਿਹੜੇ ਭਰਮਾਂ 'ਚ ਪਾਉਂਦੇ ਆ, ਜਿਹੜੇ ਕੋਈ ਦੀਵੇ ਦੌਲਤਾਂ 'ਚ ਪਾਉਂਦੇ ਆ, ਜਿਹੜੇ ਕੋਈ ਲੰਗੋਟੇ ਲਵਾਈ ਜਾਂਦੇ, ਕੋਈ ਵਿਆਹ ਕਰਾਉਣ ਤੋਂ ਰੋਕੀ ਜਾਂਦਾ, ਕੋਈ ਇਹ ਨਿਸ਼ਾਨ ਸਾਹਿਬ ਹੀ ਨਹੀਂ ਲਾਉਂਦੇ, ਗੁਰੂ ਨੇ ਨਿਸ਼ਾਨ ਸਾਹਿਬ ਬਖਸ਼ਿਆ, ਉਹੋ ਜਿਹੀ ਤੁਸੀਂ ਬਣ ਜਾਓ। ਕੋਈ ਇਹੋ ਜਿਹੇ ਜਿਹੜੇ ਗੁਰੂ ਦੀਆਂ ਦਿੱਤੀਆਂ ਦੌਲਤਾਂ ਹੀ ਨਹੀਂ, ਉਹ ਭਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੋਂ ਉੱਪਰ ਕੋਈ ਗ੍ਰੰਥ ਵੇਦ ਨਹੀਂ ਹੈ, ਕਿਉਂਕਿ ਚੌਕ ਵੇਦਾਂ ਦਾ ਨਿਚੋੜ ਹੈ।